ਤਕਰੀਬਨ 1.5 ਕੁਇੰਟਲ ਤੋਂ ਉੱਤੇ ਇਹਨੂੰ ਜਿਹੜਾ ਔਲਾ ਲੱਗਦਾ ਹਰ ਸਾਲ।
ਹਰ ਸਾਲ।
ਇਹ ਜਿਹੜਾ ਬੂਟਾ ਇਹਨੂੰ ਜਿਵੇਂ ਨਾ ਅੰਗੂਰ ਲੱਗਦੇ ਨੇ, ਅੰਗੂਰਾਂ ਵਾਂਗ ਇਹਨੂੰ ਜਾਮਣ ਲੱਗਦੀ ਹੈ।
ਜੀ।
ਕਬਰੇ ਨੂੰ ਕਹਿ ਲਓ, ਇਹਦੇ ਨਾਲ ਪਾਣੀ ਦੀ ਬੜੀ ਬੱਚਤ ਹੈ, ਬਰਸਾਤ ਦਾ ਪਾਣੀ ਵੀ ਥੱਲੇ ਚਲਾ ਜਾਂਦਾ ਤੇ ਪਾਣੀ ਬੜਾ ਘੱਟ ਲਾਉਣਾ ਪੈਂਦਾ। ਇਹ ਮੇਰਾ ਖਿਆਲ ਹੈ ਵੀ 1 ਕੁਇੰਟਲ ਤੋਂ ਉੱਤੇ ਇਹਨੂੰ ਨਾਸ਼ਪਤੀ ਲੱਗੀ ਹੈ ਏਡੇ ਕੁ ਬੂਟੇ ਨੂੰ।
ਏਡੇ ਕੁ ਬੂਟੇ ਨੂੰ।
ਇਹ 1 kg ਆ ਜੀ, ਤੇ ਤਕਰੀਬਨ ਪੌਣੇ ਕਿਲੋ ਤੱਕ, ਕਿਲੋ ਤੱਕ ਇਹਨੂੰ ਅਮਰੂਦ ਆ ਜਿਹੜਾ ਉਹ ਫਲ ਚੱਕ ਲੈਂਦਾ। ਅੰਗੂਰਾਂ ਦੀ ਵੇਲ ਆ ਇਹਦੇ ਨਾਲ ਹੀ ਬਿਲਕੁਲ ਹੈ ਜੀ। ਤੇ ਇਹ ਤਕਰੀਬਨ ਕੁਆਂਟਲ 1.5 ਕੁਆਂਟਲ ਇਹਨੂੰ ਲੱਗਿਆ ਹੋਊਗਾ ਤੇ ਲੱਗਿਆ ਆ।
ਹਜੇ ਤਿਆਰ ਹੋਣਾ ਹੈ ਨਾ ਜੀ ਇਹ?
ਹਾਂਜੀ, ਤਿਆਰ ਹੋਣਾ, ਅੱਗੇ ਫੁੱਲ ਆਉਣੇ ਸ਼ੁਰੂ ਹੋ ਗਏ।
ਹਾਂ। ਅੱਛਾ ਜੀ।
ਤਕਰੀਬਨ ਕਹਿ ਲਓ ਵੀ ਇਹਨੂੰ ਸਾਰਾ ਸਾਲ ਹੀ ਇਹ ਫਲ ਚੱਕਦਾ ਰਹਿੰਦਾ। ਹਾਂ, ਉਹ ਉਧਰੋਂ ਦਿਖਾਓ ਧੁੱਪ।
ਇਹ 80 ਸਾਲ ਪੁਰਾਣਾ ਅੰਬ ਹੈ।
80 ਸਾਲ ਪੁਰਾਣਾ ਲਾ ਲਓ ਲਗਭਗ।
ਵਾਹ। ਪਪੀਤਾ ਇੰਨਾ ਇੰਨਾ ਫਲ ਲੱਗਾ ਹੈ, ਇਹਨੂੰ ਢੱਕਿਆ ਹੋਇਆ ਆ ਸਿਰਫ ਇਹਨਾਂ ਨੇ। ਆ ਦੇਖੋ ਤਾਂ, ਗਿਣੋ ਤਾਂ ਮੇਰੇ ਖਿਆਲ ਨਾਲ ਗਿਣੇ ਨਹੀਂ ਜਾਣੇ।
ਇਹਨੂੰ ਤੁਸੀਂ ਖਾਓ, ਇਹ ਵੈਦ ਹਕੀਮ ਦਾ ਜਿਹਦੇ ਚ ਬਲੱਡ ਘੱਟ ਆ ਨਾ ਜੀ, ਜਿੰਨਾ ਨੂੰ ਖਾਓ ਨਾਲ ਦੀ ਨਾਲ ਇਹ ਖੂਨ ਪੈਦਾ ਕਰ ਦਿੰਦਾ ਬਲੱਡ।
ਜੜੀਆ ਸਾਹਿਬ ਦੇ ਫਾਰਮ ਤੇ ਆਏ ਆ ਅੱਜ ਆਪਾਂ ਪਿੰਡ ਧਰਮਗੜ੍ਹ ਤੇ Amloh ਇਲਾਕਾ ਆ, ਤੇ ਜੜੀਆ ਸਾਹਿਬ ਦੇ ਕੁਝ ਬੂਟੇ ਲੱਗੇ ਆ। ਮੈਂ ਜੜੀਆ ਸਾਹਿਬ ਕੁਝ ਸਾਨੂੰ ਇਹ ਦਿਖਾ ਲਓ ਕਾਹਦੇ ਲੱਗੇ ਆ। ਮੇਰਾ ਦਿਲ ਕੀਤਾ ਕਿ ਆਪਾਂ ਇਹ ਤੁਹਾਨੂੰ ਜ਼ਰੂਰ ਦਿਖਾ ਲਈਏ।
ਇਹ ਜਿਹੜਾ ਬੂਟਾ ਜੀ ਔਲੇ ਦਾ ਬੂਟਾ ਜੀ।
ਜਿਹੜੇ ਸਾਹਿਬ ਕੀ ਆ? ਅੱਛਾ ਜੀ।
ਮੈਂ ਸਮਝਦਾ ਵੀ ਇਸ ਔਲੇ ਨੂੰ ਇੰਨੇ ਔਲੇ ਲੱਗਦੇ ਨੇ ਵੀ ਜਿਹੜੇ ਕਿਸਾਨ ਵੀਰ ਇੱਥੇ ਦੀ ਲੰਘਦੇ ਨੇ ਜਾਂ ਸੱਜਣ ਲੰਘਦੇ ਨੇ, ਉਹ ਇੱਥੇ ਖੜ੍ਹ ਜਾਂਦੇ ਨੇ ਉਹ ਦੇਖਣ ਵਾਸਤੇ ਵੀ ਇਹਦਾ ਤੁਸੀਂ ਕਿੱਥੋਂ ਬੂਟਾ ਲੈ ਕੇ ਆਏ ਹੋ।
ਅੱਛਾ ਜੀ।
ਤਕਰੀਬਨ 1.5 ਕੁਇੰਟਲ ਤੋਂ ਉੱਤੇ ਇਹਨੂੰ ਜਿਹੜਾ ਔਲਾ ਲੱਗਦਾ ਹਰ ਸਾਲ, ਤੇ ਜਿਹੜੇ ਦਰਖਤ ਨੇ ਟਾਹਣੀਆਂ ਉਹ ਟੁੱਟ ਜਾਂਦੇ ਨੇ, ਇੰਨਾ ਔਲਾ ਹੁੰਦਾ।
ਹਰ ਸਾਲ। ਅੱਛਾ ਜੀ। ਜੀ।
ਤੇ ਇਹਦਾ ਅਸੀਂ ਸਾਰਪਾ ਜਿਹੜਾ ਅਚਾਰ ਆ ਉਹ ਮੁੱਕਦਾ ਨਹੀਂ ਹੈਗਾ, ਤੇ ਮੁਰੱਬਾ, ਚਟਣੀ ਤੇ ਔਲਾ ਮੈਂ ਸਮਝਦਾ ਵੀ ਬਹੁਤ ਇੱਕ ਗੁਣਕਾਰੀ ਫਲ ਹੈਗਾ ਜੀ।
ਅੱਛਾ ਜੀ। ਅੱਛਾ ਜੀ। ਜੀ।
ਇੱਕ ਕਿਸਾਨ ਵੀਰੋ, ਜਿਹੜੇ ਪੁਰਾਣੇ ਬੂਟੇ ਨੇ ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰ ਲੈਂਦੇ।
ਜੀ।
ਜਿਵੇਂ ਇਹ ਸਾਡਾ ਔਲੇ ਦਾ ਹੀ ਬੂਟਾ ਹੈਗਾ ਤੇ ਇਹਦੇ ਵਿੱਚ ਇਹ ਟਾਹਣਾ ਸੀ ਥੱਲੇ, ਇਹ ਅਸੀਂ ਕੱਟ ਕੇ ਦੋਸਾਂਝ ਸਾਹਿਬ ਜਿਹੜੇ ਸਰ ਮਹਿੰਦਰ ਸਿੰਘ ਦੋਸਾਂਝ, ਉਹਨਾਂ ਨੂੰ ਕਹਿ ਸਕਦਾ ਵੀ ਵਿਸ਼ਵ ਪ੍ਰਸਿੱਧ ਕਿਸਾਨ ਹੈਗੇ ਨੇ, ਸੂਝਵਾਨ ਕਿਸਾਨ, ਤੇ ਉਹਨਾਂ ਤੋਂ ਇਹ ਮੈਂ ਸਿੱਖਿਆ ਸੀਗਾ। ਤੇ ਇਹ ਜਿਹੜਾ ਸਾਡਾ ਬੂਟਾ ਹੁਣ ਇੱਕ ਤਾਂ ਜਵਾਨ ਹੋ ਗਿਆ ਤੇ ਇੱਕ ਇਹਨੇ ਬਹੁਤ ਜ਼ਿਆਦਾ ਫਟਾਰਾ ਲਿਆ, ਤੇ ਹੁਣ ਜਿਹੜਾ ਫਲ ਹੈ ਮੈਂ ਸਮਝਦਾ ਪਹਿਲਾਂ ਨਾਲੋਂ ਵੀ ਜ਼ਿਆਦਾ ਚੱਕੂਗਾ ਜੀ।
ਜੀ। ਵਾਹ। ਅੱਛਾ ਜੀ।
ਜੀ ਸਰ, ਇੱਕ ਇਹ ਦੋਸਾਂਝ ਸਾਹਿਬ ਕਹਿੰਦੇ ਨੇ ਵੀ ਜਿੱਡਾ ਵੱਡਾ ਇਹ ਜ਼ਖਮ ਹੈ, ਜਿਵੇਂ ਆਪਣੇ ਬੰਦੇ ਦੇ ਵੀ ਕਈ ਵਾਰੀ ਉਹ ਕੱਟ ਵੱਜਦਾ ਤਾਂ ਉਹਨੂੰ ਮੱਲਮ ਪੱਟੀਆਂ ਦੀ ਬਹੁਤ ਜ਼ਿਆਦਾ ਲੋੜ ਹੈ।
ਇਹ ਹੁਣ ਥੋੜਾ ਕੱਟਿਆ ਇਹਨੂੰ। ਜੀ।
ਅਸੀਂ ਇਹ ਦਵਾਈ ਲਾਈ ਵੀ ਇਹਦੇ 'ਤੇ, ਦਵਾਈ ਲਾ ਕੇ ਤਾਂ ਕਿ ਜਿਹੜਾ ਇਹਦੇ ਨੂੰ ਇਹਨੂੰ ਸੁੰਡੀ ਨਾ ਆ ਜਾਵੇ।
ਅੱਛਾ ਜੀ।
ਤੇ ਕਈ ਵਾਰੀ ਇਹਨੂੰ ਨਾ ਇੱਕ ਸੁੰਡੀ ਆਉਂਦੀ ਹੈ ਤੇ ਉਹ ਸਾਰਾ ਜਿਹੜਾ ਬੂਟਾ ਉਹ ਫਿਰ ਖੋਖਲਾ ਹੋ ਜਾਂਦਾ।
ਅੱਛਾ ਜੀ।
ਤੇ ਇਹਨੂੰ ਆਹ ਦਵਾਈ ਨਾਲ ਟਰੀਟਮੈਂਟ ਕਰਨਾ, ਜਿਵੇਂ ਮੱਲਮ ਪੱਟੀ ਕਰਦਾ।
ਅੱਛਾ ਜੀ। ਕਿਹੜੀ ਦਵਾਈ ਲਾਈ ਇਹਨੂੰ?
ਇਹ ਤਕਰੀਬਨ ਸਾਡੇ ਦੋਸਤ ਨੇ ਹਿਮਾਚਲ ਤੋਂ ਲੈ ਕੇ ਆਏ ਸੀ।
ਜੀ।
ਇਹਦੇ 'ਚ ਅਲਸੀ ਦਾ ਤੇਲ ਹੈ ਤੇ ਹਾਂ ਹੋਰ ਕਈ ਚੀਜ਼ਾਂ ਇਹਦੇ 'ਚ ਲਾਈਆਂ ਨੇ।
ਅੱਛਾ, ਦੇਸੀ ਦਵਾਈ ਆ।
ਇਹ ਗ੍ਰਾਫਟਿੰਗ ਜਾਮਣ ਹੈਗੀ ਆ ਜਿਹੜੀ ਨੈਸ਼ਨਲ ਨਰਸਰੀ ਹੈਗੀ ਆ ਪਟਿਆਲੇ, ਇਹ ਸਾਨੂੰ ਬੂਟਾ ਗਿਫਟ ਕਰਕੇ ਗਏ ਸੀ।
ਅੱਛਾ ਜੀ। ਜੀ।
ਇਹ ਜਿਹੜਾ ਬੂਟਾ ਇਹਨੂੰ ਜਿਵੇਂ ਨਾ ਅੰਗੂਰ ਲੱਗਦੇ ਨੇ, ਅੰਗੂਰਾਂ ਵਾਂਗ ਇਹਨੂੰ ਜਾਮਣ ਲੱਗਦੀ ਹੈ।
ਜੀ।
ਇਹਦਾ ਟੇਸਟ ਵੀ ਬੜਾ ਅੱਛਾ ਹੈ ਤੇ ਇਹਦੇ ਜਿਹੜੇ ਗੁੱਛੇ ਨੇ ਇਸ ਤਰ੍ਹਾਂ ਲੱਗਦਾ ਵੀ ਇਹ ਅੰਗੂਰ ਹੁੰਦੇ ਨੇ।
ਅੱਛਾ ਜੀ।
ਤੇ ਜਾਮਣ ਨੂੰ ਮੇਰੇ ਖਿਆਲ ਹੈ ਕੁਆਂਟਲ ਤੋਂ ਵੱਧ ਇਹਨੂੰ ਜਾਮਣ ਲੱਗਦੀ ਹੈ ਐਡੇ ਕੁ ਬੂਟੇ ਨੂੰ, ਤੇ ਬਹੁਤ ਛੇਤੀ ਇਹ ਫਲ ਚੱਕਦੀ ਹੈ।
ਅੱਛਾ ਜੀ। ਐਡੇ ਕੁ ਬੂਟੇ ਨੂੰ।
ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਵੀ ਸਾਡੇ ਜਿਹੜੇ ਗ੍ਰਾਫਟਿੰਗ ਜਾਮਣ ਦੇ ਬੂਟੇ ਨੇ ਉਹ ਦੇਣੇ ਸ਼ੁਰੂ ਕਰਤੇ, ਤੇ ਜਿਹੜੇ ਬੂਟੇ ਨੇ ਪੰਜਾਬ ਯੂਨੀਵਰਸਿਟੀ ਤੋਂ ਵੀ ਲਏ ਜਾ ਸਕਦੇ ਨੇ, ਬਾਗਬਾਨੀ ਡਿਪਾਰਟਮੈਂਟ ਤੋਂ ਵੀ ਲਏ ਜਾ ਸਕਦੇ ਨੇ, ਜਾਂ ਜਿਹੜੀ ਭਰੋਸੇਯੋਗ ਜਿਹੜੀ ਨਰਸਰੀ ਹੈਗੀ ਆ ਸਰਕਾਰ, ਜਿਹੜੀ ਸਰਕਾਰ ਤੋਂ ਪਰਮਿਸ਼ਨ ਲਈ ਵੀ ਆ, ਜਿਨ੍ਹਾਂ ਨੇ ਰਜਿਸਟਰਡ ਨੇ, ਉਹਨਾਂ ਤੋਂ ਲਏ ਜਾ ਸਕਦੇ ਨੇ।
ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਜੀ। ਅੱਛਾ ਜੀ। ਜੀ।
ਕਿਸਾਨ ਵੀਰੋ, ਅੱਗੇ ਦੇ ਨਾਲ ਹੀ ਵਾਲਾ ਹੈ ਜੀ, ਇਹ ਗ੍ਰਾਫਟਿੰਗ ਜਾਮਣ ਹੈ ਜੀ, ਪਿਓ ਦੀ ਜਾਮਣ ਕਹਿ ਲਓ।
ਕੀ ਨਾਮ ਹੈ ਇਸ ਜਾਮਣ ਦਾ? ਇਸ ਗ੍ਰਾਫਟਿੰਗ ਜਾਮਣ ਹੈ। ਅੱਛਾ ਜੀ।
ਤੇ ਇਹ ਸਾਡਾ ਅਨਾਰ ਦਾ ਬੂਟਾ ਹੈ ਜੀ, ਤੇ ਇਹਨੂੰ ਵੀ ਕਾਫੀ ਵੱਡੀ ਦਾ ਅਸੀਂ ਨਾ ਆਪਣੇ ਦੋਸਤ ਨੇ ਇਹ ਬਾਹਰਲੇ ਕੰਟਰੀ ਇਜ਼ਰਾਈਲ ਵਗੈਰਾ ਦੇ ਵਿੱਚ ਪਾਣੀ ਦੀ ਬਚਤ ਵਾਸਤੇ ਨਾ ਇਹ ਥੱਲੇ ਲੱਗਦਾ ਇਹਦੇ, ਇਹ ਹੈਗਾ ਕਵਰ ਇਹਨੂੰ ਕਹਿ ਲਓ, ਇਹਦੇ ਨਾਲ ਪਾਣੀ ਦੀ ਬੜੀ ਬੱਚਤ ਆ, ਬਰਸਾਤ ਦਾ ਪਾਣੀ ਵੀ ਥੱਲੇ ਚਲਾ ਜਾਂਦਾ ਤੇ ਪਾਣੀ ਬੜਾ ਘੱਟ ਲਾਉਣਾ ਪੈਂਦਾ ਸਾਨੂੰ ਇਹਦੇ ਥੱਲੇ ਲਾਉਣ ਨਾਲ ਇਹ ਕਵਰ।
ਆਹ ਵਾਲਾ ਦਿਖਾਓ। ਆਹ ਵਾਲਾ ਜਿਹੜਾ ਥੱਲੇ ਕਵਰ ਲਗਾਇਆ ਹੈ।
ਹਾਂਜੀ, ਥੱਲੇ ਜਿਹੜਾ ਕਵਰ ਹੈ ਜੀ।
ਅੱਛਾ ਜੀ, ਇਹ ਪਾਣੀ ਦੀ ਬਚਤ ਕਰ ਦਿੰਦਾ।
ਹਾਂਜੀ ਹਾਂਜੀ ਹਾਂਜੀ। ਇਹ ਅਗਲਾ ਬੂਟਾ ਸਾਡਾ ਨਾਸ਼ਪਤੀ ਦਾ ਹੈਗਾ ਕਿਸਾਨ ਵੀਰੋ।
ਅੱਛਾ ਜੀ। ਇਹ ਵਾਲਾ
ਹਾਂਜੀ, ਇਹ ਮੇਰਾ ਖਿਆਲ ਹੈ ਵੀ 1 ਕੁਆਂਟਲ ਤੋਂ ਉੱਤੇ ਇਹਨੂੰ ਨਾਸ਼ਪਤੀ ਲੱਗੀ ਹੈ ਏਡੇ ਕੁ ਬੂਟੇ ਨੂੰ।
ਏਡੇ ਕੁ ਬੂਟੇ ਨੂੰ।
ਮੈਂ ਕੁਛ ਆ ਦੇਖੋ ਅੱਧ ਤੋਂ ਜ਼ਿਆਦਾ ਇਹ ਢੱਕਤਾ ਤੇ ਥੋੜ੍ਹਾ ਬਹੁਤਾ ਜਾਨਵਰਾਂ ਲਈ ਛੱਡ ਦਾਂਗੇ, ਪੰਛੀਆਂ ਲਈ, ਬਾਕੀ ਇਹਨੂੰ ਕਵਰ ਕਰ ਦਾਂਗੇ ਤਾਂ ਕਿ ਜਿਹੜੇ ਜਾਨਵਰ ਨੇ ਉਹਦਾ ਨੁਕਸਾਨ ਨਾ ਕਰਨ।
ਫਲ ਦਿਖਾ ਦਿਓ ਜੀ, ਕਿੰਨਾ ਸੋਹਣਾ ਲੱਗਾ।
ਤੇ ਇਹ ਤਕਰੀਬਨ ਬਹੁਤ ਵੱਡੀ ਤਾਦਾਦ 'ਚ ਇਹਨੂੰ ਫਲ ਚੱਕਿਆ ਇਹਨੇ ਜੀ।
ਹਾਂ, ਬੜੇ ਕਾਫੀ ਫਲ ਲੱਗਾ ਹੈ।
ਹਾਂਜੀ, ਇਹ ਜਿਹੜਾ ਅਮਰੂਦ ਹੈ ਇਹ 1 kg ਹੈ ਜੀ, ਤੇ ਤਕਰੀਬਨ ਪੌਣੇ ਕਿਲੋ ਤੱਕ, ਕਿਲੋ ਤੱਕ ਇਹਨੂੰ ਅਮਰੂਦ ਆ ਜਿਹੜਾ ਉਹ ਫਲ ਚੱਕ ਲੈਂਦਾ, ਤੇ ਬੜਾ ਅੱਛਾ ਹੈਗਾ ਬੂਟਾ ਇਹ।
ਅੱਛਾ ਜੀ। ਅੱਛਾ ਜੀ, ਕਿਲੋ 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 ਦਾ ਅਮਰੂਦ ਲੱਗ ਜਾਂਦਾ।
ਹਾਂਜੀ ਹਾਂਜੀ, ਕਿਲੋ ਕਿਲੋ ਤੱਕ ਵੀ ਅਮਰੂਦ ਚਲਾ ਜਾਂਦਾ।
ਅੱਛਾ, ਇਹ ਕਿਹੜੀ ਵੈਰਾਈਟੀ ਦੱਸੀ?
ਇਹਨੂੰ 1 kg ਇਹਦਾ ਨਾਂ ਹੈਗਾ ਜੀ, 1 kg ਹੈਗਾ ਜੀ।
1 kg 9 ਆਇਆ ਇਹਦਾ। ਅੱਛਾ ਜੀ।
ਤੇ ਇਹ ਸਾਡੇ ਬੱਗੂ ਗੋਸ਼ੇ ਨੇ ਜੀ, ਤੇ ਇਹ ਵੀ ਬਾਹਲਾ ਵਾਹਵਾ ਫਲ ਚੱਕਿਆ ਇਹਨਾਂ ਨੇ ਜੀ।
ਅੱਛਾ ਜੀ। ਆ ਹਾਂ ਜੀ, ਆਹ ਫਲ ਆਇਆ ਹੋਇਆ ਜੀ ਇਹਨੂੰ, ਹਨਾ?
ਹਾਂਜੀ ਹਾਂਜੀ ਹਾਂਜੀ। ਅੱਗੇ ਸਾਡਾ ਅੰਜੀਰ ਦਾ ਬੂਟਾ ਜੀ, ਦੇਖੋ ਇਹਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨੇ ਫਲ ਚੱਕਿਆ ਅੰਜੀਰ ਨੇ ਜੀ।
ਅੱਛਾ ਜੀ।
ਤੇ ਅੱਗੇ ਸਾਡੀ ਅੰਗੂਰਾਂ ਦੀ ਵੇਲ ਆ ਇਹਦੇ ਨਾਲ ਹੀ ਬਿਲਕੁਲ ਹੈ ਜੀ, ਤੇ ਇਹ ਤਕਰੀਬਨ ਕੁਆਂਟਲ 1.5 ਕੁਆਂਟਲ ਇਹਨੂੰ ਲੱਗਿਆ ਹੋਊਗਾ, ਤੇ ਥੱਲੇ ਇਹਦੇ ਬੈਠਿਆ ਵੀ ਜਾ ਸਕਦਾ ਜੀ।
ਸ਼ਾਮੇ ਹੋ ਜਾਓ ਜਾਨੀ।
ਅੱਛਾ ਹੈਗਾ ਚੀਕੂ ਹੈ ਜੀ।
ਅੰਗੂਰ ਨੂੰ ਫਲ ਬੜਾ ਆਇਆ ਜੀ, ਵੇਲ ਨੂੰ, ਹਨਾ?
ਅੰਗੂਰ ਨੂੰ ਬਹੁਤ ਵੱਡਾ ਇਹ ਜਿਹੜਾ ਅੰਗੂਰ ਹੈ ਯੂਨੀਵਰਸਿਟੀ ਦੀ ਵੈਰਾਈਟੀ ਹੈਗੀ ਆ PAU ਦੀ।
ਕਿਹੜੀ ਹੈ ਜੀ ਇਹ ਵੈਰਾਈਟੀ?
ਇਹ ਤਕਰੀਬਨ ਕਾਲੇ ਜਿਹੇ ਰੰਗ ਦੇ ਅੰਗੂਰ ਕਹਿ ਲਓ ਇਹਨੂੰ, ਬਲੈਕ ਜਿਹਾ ਜਾਂ ਲਾਲ ਜਿਹਾ, ਲਾਲ ਜਿਹਾ ਭਾ ਮਾਰਦਾ ਅੰਗੂਰ ਹੈ ਜਿਹੜਾ ਜੀ।
ਅੱਛਾ ਜੀ, ਇਹ ਵਾਲੇ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆਹ ਚੀਕੂ ਆ, ਹਨਾ ਜੀ?
ਇਹ ਚੀਕੂ ਹੈ ਜੀ।
ਇਹ ਚੀਕੂ ਕਿਹੜਾ ਹੈ ਜੀ? ਇਹ 12 ਮਾਸਾ ਹੈ?
ਤਕਰੀਬਨ ਦੋ ਹੀ ਵੈਰਾਈਟੀਆਂ ਯੂਨੀਵਰਸਿਟੀ ਦੀਆਂ ਰਿਕਮੈਂਡਡ ਨੇ, ਇਹ ਵੀ PAU ਤੇ ਲੈ ਕੇ ਆਇਆ ਮੈਂ, ਤੇ ਕਾਫੀ ਇਹਨੇ ਅੱਛਾ ਫਲ ਚੱਕਿਆ।
ਅੱਛਾ ਜੀ। ਅੱਛਾ ਜੀ।
ਤਕਰੀਬਨ ਦੋ ਵੈਰਾਈਟੀਆਂ PAU ਦੀਆਂ ਰਿਕਮੈਂਡ ਨੇ ਚੀਕੂ ਦੀਆਂ।
ਅੱਛਾ ਜੀ। ਅੱਛਾ ਜੀ, ਇਹ ਵਾਲੀ ਆ ਜਿਹੜੀ
ਹਾਂਜੀ ਜੀ ਸਰ, ਜੀ ਸਰ। ਆ ਦੇਖੋ ਇਹ ਫਲ ਲੱਗਿਆ ਆ।
ਹਜੇ ਤਿਆਰ ਹੋਣਾ ਹੈ ਨਾ ਜੀ ਇਹ?
ਹਾਂਜੀ, ਤਿਆਰ ਹੋਣਾ, ਅੱਗੇ ਫੁੱਲ ਆਉਣੇ ਸ਼ੁਰੂ ਹੋ ਗਏ।
ਹਾਂ। ਅੱਛਾ ਜੀ।
ਤਕਰੀਬਨ ਕਹਿ ਲਓ ਵੀ ਇਹਨੂੰ ਸਾਰਾ ਸਾਲ ਹੀ ਇਹ ਫਲ ਚੱਕਦਾ ਰਹਿੰਦਾ ਜੀ, ਤੇ ਫਲ ਪੱਕ ਵੀ ਰਿਹਾ ਤੇ ਫਲ ਲੱਗ ਵੀ ਰਿਹਾ ਜੀ।
ਫਲ ਲੱਗਦਾ ਰਹਿੰਦਾ ਆ। ਅੱਛਾ ਜੀ।
ਇਹਦੇ ਤੇ ਪੁਰਾਣਾ ਅੰਬ ਹੈ ਜੀ ਆਪਣੇ, ਦੀ ਕਟਿੰਗ ਕਰਨੀ ਆ ਜੀ, ਇਹਨੂੰ ਮੁੜ ਸਰਜੀਤ ਕਰਨਾ ਕਹਿ ਲਓ, ਮੁੜ।
ਇਹ ਵਾਲਾ।
ਹਾਂ, ਇਹ ਕਰਤਾ ਜੀ।
ਅੱਛਾ ਜੀ।
ਤੇ
ਇਹ ਵੈਸੇ ਆਹ ਵਾਲਾ ਅੰਬ ਕਿੰਨਾ ਕੁ ਪੁਰਾਣਾ?
ਇਹ ਹੋਣਗੇ 80 ਸਾਲ ਪੁਰਾਣੇ ਦੋਨੇ, 80 80 ਸਾਲ ਲਗਭਗ ਬਜ਼ੁਰਗਾਂ ਦੇ ਲਾਏ।
ਆਹ ਅੰਬ, ਇਹਦਾ ਫਲ ਦੇਖੋ ਜੀ, ਹਨੇਰੀ ਕਰਕੇ ਝੜਿਆ ਕਿੰਨਾ ਆ।
ਇਹ ਤਾਂ ਬਹੁਤ ਚੁੱਕ ਕੇ ਲਿਆਉਂਦੇ ਹਾਂ ਡੇਲੀ ਜੀ, ਹਰ ਰੋਜ਼ ਚਟਨੀ ਖਾਂਦੇ ਹਾਂ ਡੇਲੀ, ਦੋਸਤਾਂ ਮਿੱਤਰਾਂ ਨੂੰ ਵੰਡਦੇ ਹਾਂ ਰੋਜ਼, ਬੜਾ ਚਾਅ ਮੰਗਦੇ ਨੇ ਲੋਕ ਤਾਂ ਵੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਇਹ 80 ਸਾਲ ਪੁਰਾਣਾ ਅੰਬ ਹੈ।
ਹਾਂ, ਉਹ ਉਧਰ ਦਿਖਾਓ ਧੁੱਪ। ਇਹ 80 ਕੁ ਸਾਲ ਪੁਰਾਣਾ ਲਾ ਲਓ ਲਗਭਗ।
ਵਾਹ,
ਹੁਣ ਇਹ ਬਹੁਤ ਫਲ ਚੱਕ ਲਿਆ ਥੱਲੇ ਵੀ ਇਹਨੂੰ।
ਕਿਹੜਾ ਕਿਹੜਾ ਆ ਜੀ ਵੈਸੇ ਇਹ ਇਹਦਾ?
ਇਹ ਕਾਲਾ ਅੰਬ ਕਹਿੰਦੇ ਨੇ ਇਹਨੂੰ ਜੀ, ਕਾਲਾ ਅੰਬ ਜੀ, ਬਿਲਕੁਲ ਕਾਲਾ ਹੀ ਰਹੂਗਾ ਪੱਕ ਕੇ ਵੀ ਡਿੱਗ ਕੇ।
ਹਾਂਜੀ, ਕਾਲਾ ਅੰਬ।
ਇਹ ਜਾਨਵਰ ਨੂੰ ਨਹੀਂ ਲੱਭਦਾ ਹੈਗਾ, ਪਤਾ ਨਹੀਂ ਲੱਗਣਾ ਜਾਨਵਰ ਨੂੰ ਵੀ ਕਦੋਂ ਪੱਕਿਆ ਇਹ।
ਅੱਛਾ ਅੱਛਾ, ਇਹਨੂੰ ਤੁਸੀਂ ਇਹਦੀ ਸ਼ੰਗਾਈ ਇਹਦੀ ਕਰਕੇ ਤਾਂ ਹੁਣ ਇਹ ਦੁਬਾਰਾ ਮਤਲਬ ਇਹਨੂੰ ਵਧੀਆ।
ਹਾਂ ਹਾਂ ਹਾਂ, ਇੱਥੇ ਫੇਰ ਦੋਸਾਂਝ ਸਾਹਿਬ ਦਾ ਨਾਂ ਆਪਾਂ ਨੂੰ ਵਰਤਣਾ ਪਊਗਾ ਜੀ।
ਅੱਛਾ ਜੀ, ਦੋਸਾਂਝ ਸਾਹਿਬ ਨੇ ਕਿਹਾ ਇਹ।
ਹੈਂ, ਹਾਂ, ਉਹਨਾਂ ਦੇ ਕਹੇ ਤੋਂ ਕਰਿਆ ਇਹ ਜੀ।
ਅੱਛਾ ਯਾਰ, ਬਹੁਤ ਬਹੁਤ ਬੜਾ ਪੁਰਾਣਾ ਅੰਬ ਹੈ।
ਹਾਂ ਜੀ ਜੀ, ਇਹ ਕਾਲਾ ਕਾਲਾ ਸਾਡੇ ਭੂਆ ਜੀ ਉਹਨਾਂ ਦੇ ਬਾਗ ਹੁੰਦੇ ਸੀ, ਫੁੱਫੜ ਜੀ ਉਹਨਾਂ ਦੇ ਮਟੋੜੇ ਪਿੰਡ, ਉੱਥੋਂ ਗੁਠਲੀ ਲਾਈਆਂ ਨੇ ਲਿਆ ਕੇ ਜੀ।
ਅੱਛਾ, ਕਿਸਮ ਤੁਸੀਂ ਦੱਸੀ ਕਾਲਾ ਅੰਬ। ਅੱਛਾ ਜੀ,
ਗੁਠਲੀ ਜ਼ਰੂਰੀ ਨਹੀਂ ਹੁੰਦੀ ਵੀ ਉੱਦਾਂ ਦੇ ਫਲ ਆਵੇ, ਕਈ ਵਾਰੀ ਬਦਲ ਜਾਂਦਾ ਹੁੰਦਾ, ਪਰ ਉੱਥੋਂ ਦੇ ਚੋਟੀ ਦੇ ਅੰਬ ਨੇ ਜੀ, ਜਿੱਥੇ ਉਹਨਾਂ ਦੇ ਫਾਰਮ ਤੇ ਨਾਭੇ ਤੋਂ ਪਟਿਆਲੇ ਤੋਂ ਲਾ ਲਏ ਅੰਬ ਚੁੱਪਣ ਆਉਂਦੇ ਹੁੰਦੇ ਸੀਗੇ ਸਾਈਕਲਾਂ ਤੇ ਪੁਰਾਣੇ ਸਮਿਆਂ 'ਚ।
ਅੱਛਾ ਜੀ ਜੀ, ਹੂੰ,
ਉਹਨਾਂ ਦਾ ਬਹੁਤ ਬੜਾ ਅੰਬ ਸੀ ਆਪਣੇ, ਉਹ ਸੀਗੇ ਫੁੱਫੜ ਜੀ, ਉਹਨਾਂ ਦੇ ਬਾਗ ਸੀ ਅੰਬਾਂ ਦਾ।
ਅੱਛਾ ਜੀ, ਇਹ ਵਾਲਾ ਅੰਬ,
ਅੱਜ ਕੱਲ੍ਹ ਮਟੋੜੇ ਪਿੰਡ 'ਚ ਕਾਫੀ ਅੰਬ ਨੇ ਜੀ ਅਜੇ ਵੀ, ਹਰੇਕ ਜੱਟ ਦੇ ਖੇਤ 'ਚ ਖੜਾ ਤੁਹਾਨੂੰ ਅੰਬੇ ਮਿਲੂ ਉੱਥੇ ਜੀ।
ਵਾਹ। ਅੱਛਾ ਜੀ, ਅੱਛਾ ਜੀ, ਅੱਛਾ ਜੀ। ਵੈਸੇ ਸਾਡਾ ਦੁਆਬਾ ਮਸ਼ਹੂਰ ਹੈ ਅੰਬਾਂ ਦੇ ਲਈ।
ਉੱਥੇ ਵੀ ਕਾਫੀ, ਉਹ ਤੁਹਾਡੇ ਦੁਆਬੇ ਦੀ ਉਹ ਕਹ ਲਓ ਬ੍ਰਾਂਚ ਕਹਿ ਲਓ ਛੋਟੀ ਜੀ।
ਹਾਂਜੀ, ਅੱਛਾ ਜੀ, ਕੁਦਰਤੀ ਮਤਲਬ।
ਹਾਂ, ਕੁਦਰਤ ਵੱਲੋਂ ਜ਼ਮੀਨ ਤੁਹਾਡੇ ਵਰਗੀ ਹੋਊ, ਉਹ ਅੰਬਾਂ ਨੂੰ ਫੜਦੀ ਹੈ, ਸਾਡੇ ਆ ਘੱਟ ਫੜਦੀ ਹੈ ਜੀ।
ਅੱਛਾ ਜੀ, ਠੀਕ ਹੈ। ਅੱਛਾ ਜੀ, ਅੱਛਾ, ਇਹ ਹੋਰ ਕੀ ਕੀ ਜੀ ਲਾਇਆ ਹੋਇਆ ਇੱਥੇ ਅੱਗੇ ਆਪਾਂ?
ਇਹ ਅਮਰੂਦ ਨੇ ਜੀ, ਮੈਂ ਅਮਰੂਦ ਆ ਕਟਿੰਗ ਕਰਕੇ ਦੇਖੋ, ਇਹਨਾਂ ਨੂੰ ਇੱਕ ਤਾਂ ਨੀਵੇਂ ਕਰ ਲਿਆ ਆਪਾਂ ਨੇ।
ਅੱਛਾ ਜੀ, ਅੱਛਾ ਜੀ,
ਇੱਕ ਜਿਹੜਾ ਬਰਸਾਤੀ ਫਲ ਨਹੀਂ ਲੈਣਾ ਚਾਹੀਦਾ ਅਮਰੂਦ ਦਾ, ਸਿਆਲ ਵਾਲੇ ਲੈਣਾ ਚਾਹੀਦਾ, ਉਹਦੇ ਲਈ ਇਹਦੀ ਕਟਿੰਗ ਜ਼ਰੂਰੀ ਹੈ ਜੀ। ਜੇ 9-9 ਇੰਚ ਤੋਂ ਸਿਰਿਆਂ ਤੋਂ ਜਿਹੜੇ ਅਮਰੂਦ ਫਲ ਲੱਗਿਆ ਉਹਨੂੰ ਕੱਟਦਾ ਥੋੜ੍ਹਾ ਜਿਹਾ ਰੱਖਿਆ ਇੱਥੇ, ਅਸੀਂ ਨੌ ਨਬੂਬ ਦੇ ਲਿਫਾਫੇ ਚਾੜ ਲਾਂਗੇ ਨਾ।
ਅੱਛਾ ਜੀ। ਅੱਛਾ, ਤੁਸੀਂ ਵੀ ਬਰਸਾਤੀ ਫਲ ਨਹੀਂ ਲੈਂਦੇ ਇਹਦਾ, ਹਨਾ?
ਬਰਸਾਤੀ ਫਲ ਬਹੁਤ ਘੱਟ ਜੀ।
ਅੱਛਾ ਜੀ।
ਹਾਂਜੀ, ਇਹਨਾਂ ਨੂੰ ਅਸੀਂ ਪਾਣੀ ਨਹੀਂ ਕਦੇ ਲਾਇਆ ਅਮਰੂਦਾਂ ਨੂੰ, ਦੇਖ ਲਓ ਜੀ, ਸਾਲ ਹੋ ਗਿਆ ਅਮਰੂਦਾਂ ਨੂੰ ਪਾਣੀ ਲੱਗਿਆ ਨੂੰ ਜੀ। ਤੇ ਇਹ ਰੀਚਾਰਜ ਵਾਸਤੇ ਖੂਹ ਨੇ ਜੀ ਪੁਰਾਣੇ ਰੱਖੇ ਵੇ, ਇਹਦੇ 'ਚ ਸਾਰਾ ਪਾਣੀ ਜਿੰਨਾ ਮਰਜ਼ੀ ਛੱਡ ਦਿਓ, ਇਹਦੇ 'ਚ ਫਿਲਟਰ ਹੋ ਕੇ ਜਾਂਦਾ ਤਕਰੀਬਨ।
ਇਹ ਜੜੀਆ ਸਾਹਿਬ ਪੁਰਾਤਨ ਖੂਹ ਸੀ। ਅੱਛਾ ਜੀ, ਤੁਸੀਂ ਯਾਦਗਾਰ ਰੱਖੀ ਆ। ਆ ਦਿਖਾਇਓ ਜੀ।
ਇਹ ਡਰੈਗਨ ਦੇਖੋ ਜੀ, ਇਹਨੂੰ ਖਾਲੀ ਜਗ੍ਹਾ ਦੀ ਵਰਤੋਂ ਕਰ ਲਈ ਜੀ। ਡਰੈਗਨ ਨੂੰ ਐਡਾ ਐਡਾ ਟੋਕਰਾ ਲਾਉਂਦੇ ਨੇ ਡਰੈਗਨ ਦਾ, ਦੇਖੋ ਕਿੱਡਾ ਵੱਡਾ ਟੋਕਰਾ ਹੀ ਲੱਗ ਗਿਆ ਕਿਸਮ ਦਾ।
ਅੱਛਾ, ਇਹਦੇ ਤੇ ਡਰੈਗਨ ਪਾਤਾ ਜੀ।
ਉਹ ਹੁੰਦਾ ਨਹੀਂ ਉੱਤੇ ਗੱਡੇ ਦਾ ਪਹੀਆ ਜਿਹਾ ਲਾ ਦਿੰਦੇ ਨੇ।
ਹੂੰ, ਮੈਂ ਸਮਝ ਗਿਆ।
ਹਾਂ ਹਾਂ, ਪੁਰਾਤਨ ਖੂਹ।
ਇਹ ਪੁਰਾਤਨ ਰੱਖਿਆ ਖੂਹ ਹਜੇ ਤੁਸੀਂ। ਬੂ ਕਿਹੜਾ?
ਇਹ ਪਰ ਉਹ ਹੈ ਜੀ, ਤਾਂ ਕਿੰਨੂ ਹੈ ਜੀ।
ਅੱਛਾ ਜੀ, ਇਹ ਕਿੰਨੂ ਹੈ।
ਤੇ ਇੱਕ ਇਹ ਮਿੱਠਾ ਕਰਾਉਂਦਾ ਜੀ, ਆਮ ਤੌਰ ਤੇ ਕਰਾਉਂਦਾ ਜਿਹੜਾ ਅੱਗੇ ਚਾਰ ਵਾਲੇ ਹੁੰਦਾ ਸੀ, ਇਹ ਮਿੱਠਾ ਵੀ ਹੈ ਜੀ।
ਹਾਂਜੀ,
ਇਹਨੂੰ ਅਸੀਂ ਖਾ ਵੀ ਸਕਦੇ ਹਾਂ, ਚਾਰ ਵੀ ਪਾ ਸਕਦੇ ਹਾਂ। ਇਹ ਚਾਰ ਵਾਲਾ ਜੀ, ਇਹ ਚਾਰ ਵਾਲਾ ਜੀ, ਕੋਈ ਨਹੀਂ ਲਾਓ ਹੋ ਜਾਣੋ ਜੀ।
ਅੱਛਾ ਜੀ, ਅੱਛਾ ਜੀ,
ਤੇ ਇਹ ਮਿੱਠਾ ਹੈ ਜੀ। ਇਹ ਦੋਸਾਂਝ ਸਾਹਿਬ ਕਹਿੰਦੇ ਜਿਹੜੇ ਲੋਕਾਂ ਨੂੰ ਅੱਗੇ ਬੁਖਾਰ ਹੋ ਜਾਂਦਾ ਸੀ ਨਾ ਜੀ, ਉਹ ਫਿਰ ਇਹ ਡਾਕਟਰ ਰეკਮੈਂਡ ਕਰਦੇ ਹੁੰਦੇ ਸੀਗੇ, ਮਿੱਠਾ ਨਿੰਬੂ ਕਹਿੰਦੇ ਨੇ ਇਹਨੂੰ।
ਮਿੱਠਾ ਨਿੰਬੂ।
ਇਹ ਲਸਣ ਹੈ ਜੀ, ਇਹ ਹੈਗਾ ਆਪਣੇ ਜੀ?
ਇਹ ਲਸਣ ਆ। ਹਾਂਜੀ ਹਾਂਜੀ ਹਾਂਜੀ, ਇਹ ਦੋਸਾਂਝ ਸਾਹਿਬ ਨੇ ਸਾਨੂੰ ਵੀ ਦਿੱਤਾ ਸੀਗਾ।
ਹੈਗਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਇਹ ਚਾਈਨੀਜ਼ ਲਸਣ ਮੇਰੇ ਖਿਆਲ ਨਾਲ ਇਹਨੂੰ ਕੀ ਕਹਿੰਦੇ ਨੇ?
ਹਾਂ, ਪਤਾ ਨਹੀਂ ਬਾਹਰਲਾ ਜੀ, ਪੂਰਾ ਵਰਤਦੇ ਹਾਂ ਅਸੀਂ ਇਹਨੂੰ ਜੀ, ਪੂਰਾ ਸਬਜ਼ੀ 'ਚ ਇਹਨੂੰ ਪਾ ਇਹ ਆੜੂ ਦੀ ਕੋਈ ਵੈਰਾਈਟੀ ਕੱਢੀ ਹੈ ਇਹਨਾਂ ਨੇ ਆਪਣੇ, ਹਾਂ ਨਾ ਉਹਨਾਂ ਨੇ ਹਿਮਾਚਲ ਵਾਲਿਆਂ ਨੇ, ਇਹ ਉਹ ਵੀ ਸੋਲਨ ਵਾਲੇ, ਉਹ ਵੀਸੀ ਸਾਹਿਬ ਆਏ ਸੀ ਇੱਕ ਵਾਰੀ, ਉਹ ਲੈ ਕੇ ਆਏ ਸੀਗੇ ਡਾਕਟਰ OP Sharma, director extension.
ਹਾਂਜੀ, ਇਹ ਸੈਲਡ ਦੇ ਤੌਰ ਤੇ ਯੂਜ਼ ਕਰਦੇ ਨੇ। ਹਾਂਜੀ ਹਾਂਜੀ। ਅੱਛਾ ਜੀ, ਯੂਨੀਵਰਸਿਟੀ ਨੇ, ਸੋਲਨ ਯੂਨੀਵਰਸਿਟੀ। ਅੱਛਾ ਜੀ, ਇਹ ਇਦਾਂ ਟੇਢਾ, ਇਹ ਟੁੱਟ ਗਿਆ ਜੀ।
ਉਹ ਦੇਖੋ ਨੇ, ਉਹ ਦੇਖੋ ਕਿੱਡਾ ਵਧੀਆ। ਹਾਂ, ਇਹ ਥੱਲੇ ਡਿੱਗ ਗਿਆ, ਪਤਾ ਨਹੀਂ ਕੀ ਕਰਨਾ, ਉਹਨੂੰ ਸਿਆਲ 'ਚ ਚੱਕਾਂਗੇ ਅਗਲੇ ਸਾਲ।
ਠੀਕ ਹੈ। ਲੈਮਨ ਗ੍ਰਾਸ ਲਾਇਆ ਜੀ।
ਇਹ ਲੈਮਨ ਗ੍ਰਾਸ ਹੈ ਜੀ। ਜੀ ਜੀ ਜੀ,
ਇਹ ਕੀ ਹੈ ਜੀ?
ਇਹ ਸੇਬ ਜੀ, ਇਹ ਸੇਬ ਹੈ ਜੀ।
ਅੱਛਾ ਜੀ,
ਤੇ ਹਾਂ, ਪੱਕ ਰਿਹਾ, ਹਜੇ ਪੱਕ ਰਿਹਾ ਜੀ।
ਇਹ ਪੱਕ ਰਿਹਾ ਹਨਾ ਹਜੇ?
ਇਹ ਪਿੰਕ ਅਮਰੂਦ ਹੈ ਜੀ।
ਦਿਖਾਇਓ ਜੀ।
ਇਹ ਫਰੂਟ ਵਾਸਤੇ, ਉਹਦੇ ਵਾਸਤੇ, ਜੂਸ ਵਾਸਤੇ ਹੈ ਜੀ ਇਹ।
ਇਹ ਵਾਲਾ ਇਹਨੂੰ ਲੱਗਦਾ ਫਰੂਟ।
ਹਾਂ, ਜੂਸ ਵਾਸਤੇ ਹੈ ਜੀ ਇਹ। ਹਾਂ ਲੱਗਦਾ, ਇਹ ਛੋਟਾ ਕਰਿਆ ਵਾ ਕਟਿੰਗ ਕਰਕੇ, ਆਪਣੇ ਕੋਲ ਜਗ੍ਹਾ ਘੱਟ ਹੈ ਨਾ ਜੀ।
ਅੱਛਾ ਜੀ, ਹਾਂ,
ਸਾਡੇ ਨਾਲ ਇੱਕ ਵਾਰੀ ਉਹ ਆਏ doctor Sahib Amrik Singh Sandhu, director extension.
ਅੱਛਾ ਜੀ, ਅੱਛਾ ਜੀ,
ਉਹ ਮੈਨੂੰ ਕਹਿੰਦੇ ਦਰਖਤ ਬੜੇ ਅਗੜੇ ਹੋਏ। ਮੈਂ ਜੀ ਬਜ਼ੁਰਗਾਂ ਦੇ ਲਾਏ ਨੇ। ਉਹ ਬੋਲਿਆ ਹੀ ਨਹੀਂ, ਇੰਨਾ ਸਿਆਣਾ ਡਾਕਟਰ ਸੀ। ਤੇ ਮੈਂ ਇੱਕ ਵਾਰੀ ਗਿਆ ਉਹਦੇ ਘਰੇ, ਉਹਦੇ ਵਿਚਾਲੇ ਨਿੰਮ ਖੜੀ ਦਰਵਾਜ਼ੇ ਦੇ ਰਾਹ 'ਚ।
ਅੱਛਾ ਜੀ।
ਮੈਂ ਕਿਹਾ ਜੀ ਨਿੰਮ ਵਿਚਾਲੇ ਆ। ਕਹਿੰਦਾ ਯਾਰ ਬਾਪੂ ਜੀ ਦੇ ਬੀਬੀ ਜੀ ਆਏ ਜੀ, ਬਾਪੂ ਕਹਿੰਦਾ ਅਮਰੀਕਾ ਨਿੰਮ ਨਹੀਂ ਪੱਟਣੀ। ਕਹਿੰਦਾ ਮੈਂ ਬਾਪੂ, ਮੈਂ ਜੀ ਮੈਂ ਇੱਕ ਨੇ ਦਰਖਤ ਰੱਖੇ ਨੇ ਬਜ਼ੁਰਗਾਂ ਕਿ ਤੁਸੀਂ ਵੀ ਆਪਣੇ ਖੂਹ ਤੇ ਇੱਕ ਵਾਰੀ ਗਏ, ਤੁਸੀਂ ਮੈਨੂੰ ਪੁੱਛਿਆ ਹੀ ਨਹੀਂ ਮੁੜ ਕੇ। ਦੇਖੋ ਬਜ਼ੁਰਗਾਂ ਦਾ ਕਿੰਨਾ।
ਲੋ ਜੀ, ਆ ਪਹਿਲਾਂ ਆਹ ਦੇਖੋ ਪਪੀਤਾ, ਦੇਖਿਓ ਪਪੀਤਾ ਇੰਨਾ ਇੰਨਾ ਫਲ ਲੱਗਾ ਆ, ਇਹਨੂੰ ਢੱਕਿਆ ਹੋਇਆ ਆ ਸਿਰਫ ਇਹਨਾਂ ਨੇ।
ਇਹ ਪਪੀਤਾ ਜੀ,
ਆ ਦੇਖੋ ਤਾਂ, ਗਿਣੋ ਤਾਂ ਮੇਰੇ ਖਿਆਲ ਨਾਲ ਗਿਣੇ ਨਹੀਂ ਜਾਣੇ, ਇੰਨਾ ਸਾਰਾ ਫਲ ਹੈ, ਨਿੱਕੇ ਜਿਹੇ ਪਪੀਤੇ ਨੂੰ ਲੱਗੇ ਹੋਏ ਆ। ਬੜਾ ਕਮਾਲ ਹੈ।
ਹਾਂ
ਤੁਸੀਂ ਥੱਲੇ ਮਲਚਿੰਗ ਵੀ ਕਰੀ ਹੈ ਹਨਾ ਜੀ?
ਮਲਚਿੰਗ ਕਰੀਏ ਥੱਲੇ। ਹਾਂਜੀ ਹਾਂਜੀ,
ਵਾਹ।
ਖਰਮਾਨੀ ਆ, ਵਾਹਵਾ ਫਲ ਲੱਗਿਆ ਤੈਨੂੰ ਇਤਕੀ ਜੀ।
ਹਾਂਜੀ,
ਤੇ ਇਹ ਨਿੰਬੂ ਹੈ ਜੀ,
ਅੱਛਾ ਜੀ।
ਤੇ ਇਹ ਬੇਰੀ ਹੈ ਜੀ। ਹਾਂ ਇਹ ਬੇਰੀ ਹੈ ਜੀ।
ਅਗਲੀ ਆ ਬੇਰੀ ਆ
ਪਹਿਲਾਂ ਉਹ ਪਰਲੀ ਦੇ ਬੇਰ ਪੱਕਦੇ ਨੇ, ਫਿਰ ਇਹ ਪੱਕਦੇ ਨੇ, ਫਿਰ ਉਹ ਅੱਗੇ ਜਿਹੜੀ ਬੇਰੀ ਆ ਆਪਣੀ ਉਹ ਅਮਰਾਨ ਹੈ ਜੀ।
ਜੀ, ਫਿਰ ਇਹਨੂੰ ਵੀ ਪੱਕਦਾ।
ਇਹਨੂੰ ਸਭ ਤੋਂ ਲਾਸਟ ਤੱਕ ਅਪ੍ਰੈਲ ਦੇ ਐਂਡ ਤੱਕ ਕਹਿ ਲਓ ਪੱਕੀ ਜਾਂਦੇ ਨੇ ਜੀ।
ਅੱਛਾ ਜੀ,
ਤੇ ਇਸ ਪਾਸੇ ਲੱਗਿਆ ਜੀ ਆਪਣਾ ਆਹ ਆਲੂ ਬੁਖਾਰਾ ਜੀ, ਲੂਚਾ, ਤੇ ਇਹ ਵੀ ਢੱਕਿਆ। ਇਹਨੂੰ ਦੇਖੋ ਬਹੁਤ ਵੱਡੀ ਤਾਦਾਦ 'ਚ ਫਲ ਆਇਆ ਜੀ,
ਅੱਛਾ ਜੀ,
ਬਹੁਤ ਵੱਡੀ ਤਾਦਾਦ 'ਚ ਇਹਨੇ ਫਲ ਚੱਕਿਆ ਜੀ।
ਓ ਵਾਹ, ਦੇਖੋ ਜੀ ਕਿੰਨਾ ਸੋਹਣਾ ਲੱਗੇ ਹੋਏ ਆ।
ਤੇ ਹੁਣ ਤਕਰੀਬਨ ਤਿਆਰ, ਇਹ ਤਕਰੀਬਨ ਤਿਆਰ ਕਹਿ ਲਓ ਫਲ ਆਪਾਂ ਹੁਣ ਜੀ। ਇਹ ਜਿਹੜਾ ਕਾਲੇ ਰੰਗ ਵਾਲਾ ਹੋ ਗਿਆ, ਇਹ ਤਿਆਰ ਹੈ ਜੀ ਖਾਣ ਵਾਸਤੇ।
ਹਾਂਜੀ, ਕਮਾਲ ਆ।
ਇਹ ਕਿੰਨੂ ਇਹਨਾਂ ਨੇ ਨਵਾਂ ਕੱਢਿਆ, ਸੀਡਲੈਸ ਕਿੰਨੂ PAU ਨੇ ਜੀ, ਸੀਡਲੈਸ ਜੀ। ਇਹ ਨਵੀਂ ਵੈਰਾਈਟੀ ਇਹਨਾਂ ਦੀ PAU ਦੀ।
ਅੱਛਾ ਜੀ,
ਇਹ ਆੜੂ ਹੈ ਜੀ।
ਵਾਹ।
ਇਹਨੇ ਤਾਂ ਮਤਲਬ ਕਹਿ ਲਓ ਵੀ ਬਹੁਤ ਫਲ ਚੱਕਿਆ। ਦੇਖੋ ਜੀ, ਆਹ ਰੰਗ ਵੀ ਇਹਦਾ ਬੜਾ ਪਿਆਰਾ ਹੈ, ਰੰਗ ਚੇਂਜ ਹੋਣਾ ਸ਼ੁਰੂ ਹੋ ਗਿਆ ਜੀ। ਇਹ ਕਾਫੀ ਅੱਛਾ ਰੰਗ ਇਹਨੇ ਨਾ। ਅੰਬਰਪਾਲੀ ਅੰਬ ਹੈ ਜੀ, ਇਹ ਸਾਹਮਣੇ ਹੈ ਜੀ।
ਕਿਹੜਾ ਜੀ?
ਇਹ ਦੂਜੇ ਅੰਬ ਨੇ ਜਿਹੜੇ ਉਹ ਪਹਿਲਾਂ ਪੱਕ ਜਾਂਦੇ ਨੇ, ਇਹ ਥੋੜਾ ਲੇਟ ਫਲ ਪੱਕੂਗਾ ਜੀ। ਜਦੋਂ ਬਾਜ਼ਾਰ ਦੇ ਵਿੱਚ ਫਲ ਜਿਹੜਾ ਖਤਮ ਹੋ ਜਾਂਦਾ ਲਗਭਗ, ਫਿਰ ਇਹਨੇ ਚੱਕਣਾ, ਇਹ ਫਲ ਚੱਕਣਾ, ਫਿਰ ਇਹਨੇ ਚੱਕਣਾ।
ਅੱਛਾ ਜੀ, ਫਿਰ ਇਹ ਅੰਬ ਪੱਕਦਾ।
ਅੱਗੇ ਉਹ ਡਰੈਗਨ ਨੇ ਜੀ ਸਾਰੇ, ਦੇਖੋ ਉਹ ਅਸੀਂ ਦੇਸੀ ਜਿਹਾ ਜੁਗਾੜ ਬਣਾ ਕੇ ਹੀ ਨਾ ਜੀ ਇਹ ਰੱਖੇ ਹੋਏ ਨੇ, ਤੇ ਵਾਹਵਾ ਫਲ ਚੱਕਦੇ ਨੇ ਤਕਰੀਬਨ ਦਸੰਬਰ ਤੱਕ, ਸਤੰਬਰ ਤੱਕ ਪੱਕ।
ਇਹ ਸਾਰੇ ਡਰੈਗਨ।
ਹਾਂ ਡਰੈਗਨ ਨੇ ਜੀ, ਪੱਕਦੇ ਚਲੇ ਜਾਂਦੇ ਨੇ।
ਅੱਛਾ ਜੀ,
ਇਹ ਨਿੰਬੂ ਹੈ ਜੀ, ਇਹ ਵੀ ਬਹੁਤ ਵੱਡੀ ਤਾਦਾਦ 'ਚ ਹੈ, ਜੇ ਵੀ ਫਲ ਚੱਕਿਆ ਫਿਰ ਹੁਣ ਫੁੱਲ ਬਹੁਤ ਆਇਆ ਵਾ, ਸਾਰਾ ਸਾਲ ਇਹ ਫਲ ਚੱਕਦਾ ਰਹਿੰਦਾ ਜਿਹੜਾ ਨਿੰਬੂ ਹੈ ਜੀ।
ਇਹ ਵੀ ਜੜੀਆ ਸਾਹਿਬ ਫੇਰ ਇਹਦਾ ਫਲ ਤੇ ਤੁਹਾਡੇ ਕੋਲੋਂ ਇੰਨੇ ਕੁ ਥਾਂ ਦਾ ਵੀ ਨਹੀਂ ਸਾਂਭਿਆ ਜਾਂਦਾ ਹੋਊਗਾ।
ਤਕਰੀਬਨ ਇਹਨੂੰ 12 ਮਾਸੀ ਨਿੰਬੂ ਕਹਿ ਲਓ। ਹਾਂ ਮੁੱਕਦਾ ਨਹੀਂ ਜੀ, ਇਹ ਪੂਰਾ ਅਸੀਂ ਕਵਰ ਕਰਿਆ ਜੀ।
ਹਾਂਜੀ
ਪਪੀਤਾ ਹੈ ਜੀ, ਤੇ ਇਹ ਅੰਬ ਨੇ ਸਾਰੇ ਕਟਿੰਗ ਕਰ ਕਰਕੇ ਛੋਟੇ ਕਰ ਲਏ ਜੀ।
ਜੀ,
ਇਹ ਅੱਗੇ ਅਮਰੂਦ ਨੇ ਜੀ,
ਅੱਛਾ ਜੀ।
ਤੇ ਇਹ ਜਿਹੜਾ ਬਰਸਾਤ ਵਾਲਾ ਜਿਹੜਾ ਫਲ ਹੈ, ਉਹ ਸਾਨੂੰ ਨਹੀਂ ਲੈਣਾ ਚਾਹੀਦਾ। ਦੇਖੋ ਤੁਸੀਂ ਸਾਰੀ ਕਟਿੰਗ ਕਰਤੀ।
ਇਹ ਤੁਸੀਂ ਦੱਸਿਆ ਇਹ ਪੰਜਾਬ ਸਫੈਦਾ ਹੈ ਨਾ ਜੀ?
ਤੇ ਹਾਂ, ਇਹ ਪੰਜਾਬ ਸਫੈਦਾ ਹੈਗਾ ਜੀ, ਤੇ ਕਾਫੀ ਅੱਛੀ ਵੈਰਾਈਟੀ ਹੈਗੀ ਆ ਇਹ।
ਇਹ ਕਾਫੀ ਪਪੂਲਰ ਆ।
ਆ ਥੋੜ੍ਹਾ ਜਿਹਾ ਅਸੀਂ ਫਰੂਟ ਰੱਖਿਆ ਥੱਲੇ ਦੇ ਖਾਣ ਵਾਸਤੇ, ਇਹਦੇ ਤੇ ਅਸੀਂ ਨੌਨ ਵੂਵਨ ਦੇ ਲਿਫਾਫੇ ਚਾੜ ਲਾਂਗੇ ਜੀ। ਉਹਦੇ ਨਾਲ ਫਿਰ ਜਿਹੜੀ ਫਲ ਦੀ ਮੱਖੀ ਆ ਉਹ ਡੰਗ ਨਹੀਂ ਮਾਰੂਗੀ ਤੇ ਥੋੜ੍ਹਾ ਬਹੁਤਾ ਫਲ ਵੀ ਖਾਣ ਨੂੰ ਮਿਲ ਜੂਗਾ।
ਅੱਛਾ ਜੀ। ਜੀ। ਅੱਛਾ ਜੀ।
ਤੇ ਇਹ ਵੀ ਯੂਨੀਵਰਸਿਟੀ ਦੀ ਵੈਰਾਈਟੀ ਹੈਗੀ ਆ, PAU ਦੀ ਜੀ।
ਜੀ। ਅੱਛਾ ਜੀ।
ਇਹ ਵੀ ਅਸੀਂ ਕਟਿੰਗ ਕਰਕੇ ਛੋਟਾ ਕਰ ਲਿਆ। ਨਾਲ ਇਹਦੇ ਅਸੀਂ ਆ ਟਰੈਪ ਲਾਇਆ ਤੇ ਤਕਰੀਬਨ ਜਦੋਂ ਫਲ ਗੱਦਰ ਜਾਂ ਜਾਂਦਾ ਜੁਲਾਈ ਦੇ ਵਿੱਚ ਕਹਿ ਲਓ ਇਹਨੂੰ ਲਾ ਦੇਵੇ, ਤੇ ਫਿਰ ਇਹ ਫਲ ਆ ਜਿਹੜਾ ਇਹਦੇ ਚੋਂ ਫਰੂਟ ਫਲਾਈ ਆ ਜਿਹੜੀ ਉਹ ਘੱਟ ਨੁਕਸਾਨ ਕਰੂਗੀ, ਇਹਦੇ 'ਚ ਫਸੀ ਜਾਂਦੀ ਆ ਕੇ ਥੋੜ੍ਹੀ।
ਛੋਟਾ ਕੀਤਾ ਜੀ। ਆ ਜਾਂਦਾ।
ਇਹ ਸਟ੍ਰਾਬੇਰੀ ਲਾਈ ਥੋੜ੍ਹੀ, ਵੈਸੇ ਤਾਂ ਅਪ੍ਰੈਲ 'ਚ ਖਤਮ ਹੋ ਜਾਂਦੀ ਹੈ, ਪਰ ਐਤਕੀ ਟੈਂਪਰੇਚਰ ਲੋ ਹੋਣ ਕਰਕੇ ਆ ਇਹਦੇ ਥੱਲੇ ਅਸੀਂ ਕਾਗਜ਼ ਰੱਖਿਆ ਸੀ ਮੋਮੀ, ਉਹ ਤਕਰੀਬਨ ਕਹਿ ਲਓ ਵੀ ਚੱਕਤਾ ਹੁਣ ਅਸੀਂ।
ਅੱਛਾ ਜੀ।
ਤੇ ਹੁਣ ਇਹਨੇ ਇਹਦੇ ਥੱਲੇ ਉਹ ਨਾ ਜੀ ਅਜੇ ਵੀ ਲੱਗਿਆ ਨੇ।
ਬੜੀਆਂ ਪਿਆਰੀਆਂ ਪਿਆਰੀਆਂ ਜਿਹੀਆਂ ਹਜੇ ਵੀ ਲੱਗੀਆਂ ਹੋਈਆਂ
ਜਿਹੜਾ ਇਹਦੀ ਹੈਗੀ ਆ ਸਟ੍ਰਾਬੇਰੀ ਦੇ ਜਿਹੜੀਆਂ ਜੜ੍ਹਾਂ ਨੇ, ਉਹ ਹਿਮਾਚਲ 'ਚ ਸਾਂਭਣੀਆਂ ਬੜੀਆਂ ਸੌਖੀਆਂ ਨੇ।
ਜੀ। ਇਹ ਟੈਂਪਰੇਚਰ ਕਰਕੇ।
ਹਾਂ, ਉੱਥੇ ਟੈਂਪਰੇਚਰ ਕਰਕੇ, ਗਰਮੀ ਕਰਕੇ ਦੇਖੋ ਕੁਛ ਬੂਟੇ ਸਾਡੇ ਨਾ ਮਰ ਵੀ ਗਏ ਆ। ਦੇਖੋ ਜੀ, ਆਹ ਬੂਟਾ ਮਰ ਗਿਆ ਗਰਮੀ ਕਰਕੇ, ਉਹ ਅਗਲਾ ਮਰ ਗਿਆ।
ਜੀ ਹਾਂਜੀ, ਕੁਛ ਮਰੇ ਵੀ ਨੇ। ਹਾਂਜੀ, ਉਹ ਪਿੱਛੇ ਵੀ ਇੱਕ ਮਰਿਆ, ਆ ਵੀ ਮਰਿਆ।
ਤੇ ਹੁਣ ਇਹਨੂੰ ਕੋਸ਼ਿਸ਼ ਕਰਾਂਗੇ ਵੀ ਹਰੇ ਰੰਗ ਦੇ ਉੱਤੇ ਪਾਈ ਜਾਵੇ।
ਅੱਛਾ ਜੀ।
ਐਤਕੀ ਸਰ ਜਪਾਨੀ ਫਰੂਟ ਵੀ
ਇਹ ਗਰਮੀਆਂ 'ਚ ਬਚ ਜੂਗੀ ਇਹ ਬੂਟੇ ਕਿ ਨਵੇਂ ਲਾਉਣੇ ਪੈਣਗੇ?
ਹਾਂ, ਪਿਛਲੇ ਸਾਲ ਵੀ, ਹਾਂ ਪਿਛਲੇ ਸਾਲ ਬਚ ਗਈ ਨੇ, ਇਹਨੂੰ ਪੱਟ ਕੇ ਦੁਬਾਰਾ ਲਾਵਾਂਗੇ ਜੀ।
ਅੱਛਾ ਜੀ।
ਇਹ ਅਸੀਂ ਜਪਾਨੀ ਫਰੂਟ ਵੀ ਮੰਗਾਏ ਨੇ ਦੋ ਬੂਟੇ ਐਤਕੀ ਜੀ, ਜਿਹੜੇ ਆਮ ਤੌਰ ਤੇ ਲਾਲ ਟਮਾਟਰ ਵਰਗਾ ਹੁੰਦਾ ਇਹ।
ਅੱਛਾ ਜੀ। ਹਾਂਜੀ।
ਤੇ ਇਹ ਦੇਖਦੇ ਆ ਇਹਨੂੰ, ਮੇਰਾ ਖਿਆਲ ਅਜੇ ਤੱਕ ਤਾਂ ਬਚਿਆ ਹੋਇਆ। ਤੇ ਮੈਂ ਹੋਰ ਵੀ ਕਈ ਚੀਜ਼ਾਂ ਉਹ ਪਹਿਲਾਂ ਚੈੱਕ ਕਰੀਆਂ ਜਿਹੜੀਆਂ ਇਹਨਾਂ ਨਾਲ ਜਾ ਕੇ ਮਰ ਜਾਂਦੀਆਂ ਨੇ।
ਅੱਛਾ ਜੀ, ਇਹ ਵਾਲਾ
ਪਰ ਹਾਂ, ਆਸ ਕਰਦੇ ਹਾਂ ਹਰੇ ਰੰਗ ਦੀ ਚਾਦਰ ਪਾਈ ਆ ਤਾਂ ਕਿ ਗਰਮ ਹਵਾ ਨਾ ਆਵੇ।
ਜੀ।
ਤੇ ਉਮੀਦ ਹੈਗੀ ਆ ਜਪਾਨੀ ਫਰੂਟ ਹੈ, ਤੇ ਇਹਦੇ ਉੱਤੇ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਉੱਚਾ ਕਰਕੇ ਇਹਨੂੰ ਤਾਂ ਕਿ ਗਰਮੀ ਤੋਂ ਬਚ ਜਾਵੇ ਜੀ।
ਜੀ। ਅੱਛਾ ਜੀ, ਠੀਕ ਹੈ, ਬਚ ਜਾਵੇ।
ਹਾਂਜੀ।
ਬੜਾ ਰਮਣੀਕ ਸਥਾਨ ਆ Jarria ਫ਼ਾਰਮ, ਤੇ ਕਦੇ ਮਤਲਬ ਇੱਥੇ ਬੈਠੀਏ ਐਦਾਂ ਦੀਆਂ ਟਿਕੀਆਂ ਦੁਪਹਿਰਾਂ 'ਚ, ਬੜੀ ਠੰਡੀ ਛਾਂ ਆ, ਬੜਾ ਆਨੰਦ ਆ ਵੈਸੇ ਬਣਿਆ ਹੋਇਆ ਇੱਥੇ।
ਕੋਇਲ ਵੀ ਆ ਜਾਂਦੀ ਆ ਸਾਡੇ ਤੇ, ਕੋਇਲਾਂ ਬੜਾ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ। ਇੱਥੇ ਬੈਠ ਕੇ ਬੰਦਾ ਕੁਝ ਪੜ੍ਹੇ, ਕੋਈ ਵਿਚਾਰ ਚਰਚਾ ਚੰਗੀ ਹੋਵੇ ਤੇ ਬੜਾ ਆਨੰਦ ਬਣਦਾ ਹੋਏਗਾ।
ਸਹੀ ਹੈ ਜੀ।
ਧੰਨਵਾਦ ਦੋਸਤੋ, ਜੁੜੇ ਰਹੋ PR Punjab ਦੇ ਨਾਲ। ਆਪਾਂ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ। ਔਰ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਆ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡਾ ਸਬਸਕ੍ਰਿਪਸ਼ਨ, ਤੁਹਾਡਾ ਸ਼ੇਅਰ ਕਰਨਾ ਔਰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਸਾਨੂੰ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਇਹ ਸਾਡਾ ਹੌਸਲਾ ਵਧਾਉਂਦਾ, ਸਾਨੂੰ ਅੱਗੇ ਵਧਾਉਂਦਾ। ਸੋ ਧੰਨਵਾਦ ਜੀ ਆਪ ਸਭ ਦਾ। ਜੜੀਆ ਸਾਹਿਬ, ਬਹੁਤ ਕੀਮਤੀ ਸਮਾਂ ਤੁਹਾਡਾ ਅੱਜ ਤੁਸੀਂ ਸਾਨੂੰ ਦਿੱਤਾ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ, ਧੰਨਵਾਦ ਸਰ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।